1000 ਕਰੋੜ ਰੁਪਏ ਵਿੱਚੋਂ 80% ਪੈਸਾ ਪਿਛਲੀ ਕਾਂਗਰਸ ਦੀ ਸਰਕਾਰ ਖਾ ਗਈ। ਕਾਂਗਰਸ ਪੰਜਾਬ ਚੋਂ ਕੋਈ ਸੀਟ ਨਹੀਂ ਜਿੱਤਦੀ। ਬੀਜੇਪੀ ਉੱਪਰ ਆ ਹੀ ਨਹੀਂ ਰਹੀ। ਬੀਜੇਪੀ ਦਾ ਹੁਣ ਹਾਲਾਤ ਖਰਾਬ ਹੋ ਗਏ, ਸੋ ਬੀਜੇਪੀ ਨਹੀਂ ਆ ਰਹੀ। 10 ਸਾਲ ਬਹੁਤ ਆ, 10 ਸਾਲ ਤੋਂ ਬਾਅਦ ਤਾਂ ਇੱਥੇ ਦੇਸ਼ 'ਚ ਕਿਸੇ ਨੂੰ ਮਿਲਦੇ ਹੀ ਨਹੀਂ। ਆਮ ਆਦਮੀ ਪਾਰਟੀ ਪੂਰੇ ਦੇਸ਼ ਦੀ ਤਿਆਰੀ 'ਚ ਹੈ। ਇਹ ਤਾਂ ਜਿਹੜੀ ਇਹ 400 ਪਾਰ ਦਾ ਨਾਅਰਾ ਦੇ ਰਹੀ ਹੈ ਨਾ ਬੀਜੇਪੀ, ਇਹ ਲੋਕਾਂ ਦੇ ਦਿਮਾਗੀ ਤੌਰ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ 400 ਪਾਰ ਦਾ ਮਤਲਬ ਇਹ ਆ, ਉਹ ਦੇਸ਼ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ ਕਿ ਨਾ ਤਾਂ ਮੈਂ ਚੰਨੀ ਵਾਂਗੂ ਸਾਲ-ਸਾਲ ਦੇ ਵਿਦੇਸ਼ੀ ਦੌਰਿਆਂ ਤੇ ਜਾਣਾ ਤੇ ਨਾ ਮੈਂ ਟੈਲੀਫੋਨ ਉਹਦੇ ਵਾਂਗੂ ਬਦਲਣਾ। ਮੇਰਾ ਤਾਂ 20 ਸਾਲ ਤੋਂ ਨੰਬਰ ਵੀ ਉਹੀ ਹੈ ਤੇ ਮੈਂ ਰਹਿਣ ਵਾਲਾ ਇੱਥੇ ਦਾ ਹਾਂ। ਇੱਥੇ ਦੇ ਲੋਕ ਕਿੱਦਾਂ ਲੱਭਣਗੇ ਕਿਸੇ ਹੋਰ ਕਾਂਗਰਸ ਦੇ ਉਮੀਦਵਾਰ ਨੂੰ? 160 ਕਿਲੋਮੀਟਰ ਦੂਰੀ ਹੈ ਤੇ ਉਹ ਆਪ ਹੀ ਕਹਿ ਰਿਹਾ ਕਿ ਮੈਂ 2 ਮਹੀਨੇ ਲਈ ਕੋਠੀ ਕਿਰਾਏ ਤੇ ਲਈ ਹੈ। ਸੋ ਇੱਥੇ ਟੈਂਪਰੇਰੀ ਬੰਦਾ ਨਹੀਂ ਚਾਹੀਦਾ ਸੇਵਾਦਾਰ, ਇੱਥੇ ਪਰਮਾਨੈਂਟ ਜਲੰਧਰ 'ਚ ਸੇਵਾਦਾਰ ਚਾਹੀਦਾ ਜਿਹੜਾ 24 ਘੰਟੇ ਹੀ ਕੰਮ ਕਰੇ।
ਤੁਹਾਨੂੰ ਵੀ ਪਤਾ, ਤੁਹਾਡੀ ਇਸ ਮੁਸਕਰਾਹਟ ਦੇ ਪਿੱਛੇ ਮੈਨੂੰ ਲੱਗਦਾ ਉਹਦੇ ਕਾਰਨ ਵੀ ਤੁਹਾਨੂੰ ਪਤਾ ਹੋਣੇ ਨੇ। ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਉਹਨਾਂ ਦੇ ਨਾਲ ਹੀ ਕਿਉਂ ਹੋ ਰਹੀਆਂ ਨੇ? ਕਿਹੜੇ ਕਾਰਨ ਹੈ ਕਿ ਹਮੇਸ਼ਾ ਚੰਨੀ ਜਾ ਕੇ ਫਸ ਜਾਂਦੇ ਨੇ?
ਦੋ ਤਰ੍ਹਾਂ ਦੀ ਮਸ਼ਹੂਰੀ ਹੁੰਦੀ ਹੈ, ਇੱਕ ਮਾੜੇ ਕੰਮਾਂ ਦੀ, ਇੱਕ ਚੰਗੇ ਕੰਮਾਂ ਦੀ। ਚੰਨੀ ਜੀ ਸ਼ੁਰੂ ਤੋਂ ਹੀ ਇਦਾਂ ਦੇ ਵਿਵਾਦਾਂ 'ਚ, ਮਾੜੇ ਕੰਮਾਂ 'ਚ ਫਸੇ ਰਹੇ, ਚਾਹੇ ਉਹ ਇੱਕ ਆਈਏਐਸ ਮਹਿਲਾ ਆਫੀਸਰ ਨੂੰ ਛੇੜਖਾਨੀ ਦਾ ਮਾਮਲਾ ਸੀ, ਉਹਨੂੰ ਗੰਦੇ ਅਸ਼ਲੀਲ ਮੈਸੇਜ ਭੇਜਣ ਦਾ ਮਾਮਲਾ ਸੀ, ਚਾਹੇ ਇੱਕ ਲੜਕੀ ਦੇ ਪਿੱਛੇ ਬੈਡ ਟੱਚ ਕਰਨ ਦਾ ਮਾਮਲਾ ਸੀ, ਤੇ ਚਾਹੇ ਹੁਣ ਬੀਬੀ ਜੀ ਨੂੰ ਸ਼ਰੇ ਬਾਜ਼ਾਰ ਕਚਹਿਰੀ ਦੇ ਵਿੱਚ ਉਹਨਾਂ ਦੇ ਮੂੰਹ ਤੇ ਹੱਥ ਲਾਉਣਾ ਸੀ। ਇਨਸਾਨ ਦੀ, ਚੰਨੀ ਜੀ ਦੀ ਅੰਦਰੂਨੀ ਮਾਨਸਿਕਤਾ ਦੱਸ ਰਿਹਾ ਕਿ ਉਹ ਕਿਹੋ ਜਿਹੀ ਪੋਲਿਊਟਡ ਮਾਨਸਿਕਤਾ ਦੇ ਮਾਲਕ ਹੈ। ਕੇਂਦਰ ਸਰਕਾਰ ਇੰਨੀ ਗੈਰ ਗੰਭੀਰ ਹੈ ਕਿ ਉਹ ਹਰ ਇਲੈਕਸ਼ਨ 'ਚ ਇੱਕ ਚਿੱਠੀ ਜਲੰਧਰ ਆ ਕੇ ਆਪਣੇ ਆਪ ਨੂੰ ਹੀ ਪੋਸਟ ਕਰ ਜਾਂਦੇ ਆ, ਜਾਂਚ ਨਹੀਂ ਕਰਾਉਂਦੇ, ਕਿਉਂਕਿ ਉਹ ਜਾਂਚ ਕਰਦੇ ਆ ਤੇ ਕੁਝ ਬੰਦੇ ਕਾਂਗਰਸ 'ਚੋਂ ਸ਼ਿਫਟ ਕਰਕੇ ਆਪ 'ਚ ਉਹਦੇ ਬੀਜੇਪੀ 'ਚ ਵੀ ਗਏ ਆ, ਉਹ ਵੀ ਵਿੱਚ ਆਉਣੇ ਜਾਂਚ ਦੇ ਘੇਰੇ 'ਚ। ਬੀਜੇਪੀ ਕਰਾਵੇ ਜਾਂਚ, ਨਹੀਂ ਤਾਂ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਕੋਈ ਹੀਲਾ ਬੁੱਤਾ ਕਰੇਗੀ। ਉਹ ਪੈਸੇ ਤਾਂ ਉਹਨਾਂ ਦੇ ਹੱਡਾਂ 'ਚੋਂ ਕੱਢਣੇ ਆ ਤੇ ਉਹ ਪੈਸੇ ਜਲੰਧਰ ਸ਼ਹਿਰ ਤੇ ਲਾਉਣੇ ਆ, ਜਲੰਧਰ ਸ਼ਹਿਰ ਨੂੰ ਵਧੀਆ ਸ਼ਹਿਰ ਬਣਾਉਣਾ।
ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂੰ ਇਸ ਵਕਤ ਸਾਡੇ ਨਾਲ ਨੇ। ਬਹੁਤ ਕੁਝ ਸਿਆਸਤ ਦੇ ਵਿੱਚ ਵਾਪਰਿਆ ਹੈ, ਕੀ ਕੁਝ ਵਾਪਰਿਆ, ਕਿਸ ਤਰੀਕੇ ਨਾਲ ਵਾਪਰਿਆ ਹੈ? ਪਹਿਲਾਂ ਤਾਂ ਚੋਣ ਪ੍ਰਚਾਰ ਨੂੰ ਕਿਵੇਂ ਵੇਖਦੇ ਹੋ, ਜਲੰਧਰ ਦੇ ਵਿੱਚ ਹੁੰਗਾਰਾ ਕਿਵੇਂ ਦਾ?
ਬਹੁਤ ਅੱਛਾ ਹੁੰਗਾਰਾ ਆ। ਤੁਸੀਂ ਰੋਡ ਸ਼ੋਅ ਵੇਖੋ, ਕਿੰਨੀ ਵੱਡੀ ਗਿਣਤੀ 'ਚ ਵਲੰਟੀਅਰਸ ਤੇ ਆਮ ਲੋਕ ਆਮ ਆਦਮੀ ਪਾਰਟੀ ਦੇ ਰੋਡ ਸ਼ੋਅ 'ਚ ਆਉਂਦੇ ਆ। ਤੁਸੀਂ ਆ ਦਫ਼ਤਰ ਦੇ ਉਦਘਾਟਨ 'ਚ ਦੇਖ ਲਓ, ਅਸੀਂ ਮੇਰੇ ਖਿਆਲ 40-50 ਲੋਕਾਂ ਨੂੰ ਮੈਸੇਜ ਲਾਇਆ ਸੀ ਵੀ ਸਾਦਾ ਕਰਨਾ, ਤੇ ਸੈਂਕੜੇ ਦੀ ਗਿਣਤੀ 'ਚ ਸਾਡੇ ਵਲੰਟੀਅਰਸ ਆਏ ਆ। ਤੇ ਜਿੱਦਣ ਅਸੀਂ ਕਾਗਜ਼ ਦਾਖਲ ਕੀਤੇ, ਹਜ਼ਾਰਾਂ ਦੀ ਗਿਣਤੀ 'ਚ ਲੋਕ ਸੀ। ਲੋਕ ਉਤਾਵਲੇ ਆ ਕਿ ਜਲਦੀ ਵੋਟਾਂ ਆਉਣ, ਆਮ ਆਦਮੀ ਪਾਰਟੀ ਨੂੰ ਜਿਤਾਈਏ। ਜਲੰਧਰ ਦੀ ਸੀਟ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਜਿੱਤੂਗੀ।
ਤੁਹਾਡੇ ਜਿਹੜੇ ਵਿਰੋਧੀ ਕੈਂਡੀਡੇਟ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਲੈ ਕੇ ਲਗਾਤਾਰ ਵਿਵਾਦ ਜਿਹੜਾ ਭਖਿਆ ਪਿਆ ਹੈ। ਤੁਹਾਨੂੰ ਵੀ ਪਤਾ, ਤੁਹਾਡੀ ਇਸ ਮੁਸਕਰਾਹਟ ਦੇ ਪਿੱਛੇ ਮੈਨੂੰ ਲੱਗਦਾ ਉਹਦੇ ਕਾਰਨ ਵੀ ਤੁਹਾਨੂੰ ਪਤਾ ਹੋਣੇ ਨੇ। ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਉਹਨਾਂ ਦੇ ਨਾਲ ਹੀ ਕਿਉਂ ਹੋ ਰਹੀਆਂ ਨੇ? ਕਿਹੜੇ ਕਾਰਨ ਹੈ ਕਿ ਹਮੇਸ਼ਾ ਚੰਨੀ ਜਾ ਕੇ ਫਸ ਜਾਂਦੇ ਨੇ?
ਦੇਖੋ, ਗੱਲ ਇਹ ਆ ਵੀ ਜਿਹਨੇ ਮਾੜੇ ਕੰਮ ਕਰਨੇ ਆ ਉਹਨੇ ਮਸ਼ਹੂਰ, ਦੋ ਤਰ੍ਹਾਂ ਦੀ ਮਸ਼ਹੂਰੀ ਹੁੰਦੀ ਆ, ਇੱਕ ਮਾੜੇ ਕੰਮਾਂ ਦੀ, ਇੱਕ ਚੰਗੇ ਕੰਮਾਂ ਦੀ। ਚੰਨੀ ਜੀ ਸ਼ੁਰੂ ਤੋਂ ਹੀ ਇਦਾਂ ਦੇ ਵਿਵਾਦਾਂ 'ਚ, ਮਾੜੇ ਕੰਮਾਂ 'ਚ ਫਸੇ ਰਹੇ, ਚਾਹੇ ਉਹ ਇੱਕ ਆਈਏਐਸ ਮਹਿਲਾ ਆਫੀਸਰ ਨੂੰ ਛੇੜਖਾਨੀ ਦਾ ਮਾਮਲਾ ਸੀ, ਉਹਨੂੰ ਗੰਦੇ ਅਸ਼ਲੀਲ ਮੈਸੇਜ ਭੇਜਣ ਦਾ ਮਾਮਲਾ ਸੀ, ਚਾਹੇ ਇੱਕ ਲੜਕੀ ਦੇ ਪਿੱਛੇ ਬੈਡ ਟੱਚ ਕਰਨ ਦਾ ਮਾਮਲਾ ਸੀ, ਤੇ ਚਾਹੇ ਹੁਣ ਬੀਬੀ ਜੀ ਨੂੰ ਸ਼ਰੇ ਬਾਜ਼ਾਰ ਕਚਹਿਰੀ ਦੇ ਵਿੱਚ ਉਹਨਾਂ ਦੇ ਮੂੰਹ ਤੇ ਹੱਥ ਲਾਉਣਾ ਸੀ। ਇਹ ਇਨਸਾਨ ਦੀ, ਚੰਨੀ ਜੀ ਦੀ ਅੰਦਰੂਨੀ ਮਾਨਸਿਕਤਾ ਦੱਸ ਰਿਹਾ ਕਿ ਉਹ ਕਿਹੋ ਜਿਹੀ ਪੋਲਿਊਟਡ ਮਾਨਸਿਕਤਾ ਦੇ ਮਾਲਕ ਹੈ।
ਇਹ ਟੀਨੂੰ ਸਾਹਿਬ, ਜਿਵੇਂ ਜਲੰਧਰ ਦੇ ਵਿੱਚ ਲਗਾਤਾਰ ਕਿਹਾ ਜਾਂਦਾ ਸੀ ਕਿ ਜਲੰਧਰ ਇੱਕ ਸਮਾਰਟ ਸਿਟੀ ਦੇ ਤੌਰ ਦੇ ਉੱਪਰ ਉੱਭਰ ਕੇ ਅੱਗੇ ਆਵੇਗੀ, 1000 ਕਰੋੜ ਰੁਪਇਆ ਕੇਂਦਰ ਦੇ ਵੱਲੋਂ ਦਿੱਤਾ ਗਿਆ, ਇੱਥੇ ਲੱਗਾ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਤੁਹਾਡੀਆਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀਆਂ ਰਹਿਣ ਵਾਲੀਆਂ ਨੇ ਇਸ ਦੇ ਬਾਬਤ?
1000 ਕਰੋੜ ਰੁਪਏ ਵਿੱਚੋਂ 80% ਪੈਸਾ ਪਿਛਲੀ ਕਾਂਗਰਸ ਦੀ ਸਰਕਾਰ ਖਾ ਗਈ, ਕੁਝ ਅਫਸਰ ਖਾ ਗਏ। ਅਸੀਂ ਲਗਾਤਾਰ ਪਿਛਲੇ 1.5 ਸਾਲ ਤੋਂ ਆਮ ਆਦਮੀ ਪਾਰਟੀ ਮੰਗ ਕਰ ਰਹੀ ਹੈ ਵੀ ਇਹਦੇ ਵਿੱਚ ਜਾਂਚ ਕਰੋ, ਕਿਉਂਕਿ ਜੁਰੀਡਿਕਸ਼ਨ ਕੇਂਦਰ ਸਰਕਾਰ ਦੀ ਹੈ। ਕੇਂਦਰ ਸਰਕਾਰ ਇੰਨੀ ਗੈਰ ਗੰਭੀਰ ਹੈ ਕਿ ਉਹ ਹਰ ਇਲੈਕਸ਼ਨ 'ਚ ਇੱਕ ਚਿੱਠੀ ਜਲੰਧਰ ਆ ਕੇ ਆਪਣੇ ਆਪ ਨੂੰ ਹੀ ਪੋਸਟ ਕਰ ਜਾਂਦੇ ਆ, ਜਾਂਚ ਨਹੀਂ ਕਰਾਉਂਦੇ, ਕਿਉਂਕਿ ਉਹ ਜਾਂਚ ਕਰਦੇ ਆ ਤੇ ਕੁਝ ਬੰਦੇ ਕਾਂਗਰਸ 'ਚੋਂ ਸ਼ਿਫਟ ਕਰਕੇ ਆਪ 'ਚ ਉਹਦੇ ਬੀਜੇਪੀ 'ਚ ਵੀ ਗਏ ਆ, ਉਹ ਵੀ ਵਿੱਚ ਆਉਣੇ ਜਾਂਚ ਦੇ ਘੇਰੇ 'ਚ। ਸੋ ਇਸ ਕਰਕੇ ਕਾਂਗਰਸ ਦੇ 4-5 ਬੰਦੇ ਆਉਣੇ ਆ ਸਮਾਰਟ ਸਿਟੀ 'ਚ। ਬੀਜੇਪੀ ਕਰਾਵੇ ਜਾਂਚ, ਨਹੀਂ ਤਾਂ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਕੋਈ ਹੀਲਾ ਬੁੱਤਾ ਕਰੇਗੀ। ਉਹ ਪੈਸੇ ਤਾਂ ਉਹਨਾਂ ਦੇ ਹੱਡਾਂ 'ਚੋਂ ਕੱਢਣੇ ਆ ਤੇ ਉਹ ਪੈਸੇ ਜਲੰਧਰ ਸ਼ਹਿਰ ਤੇ ਲਾਉਣੇ ਆ, ਜਲੰਧਰ ਸ਼ਹਿਰ ਨੂੰ ਵਧੀਆ ਸ਼ਹਿਰ ਬਣਾਉਣਾ।
400 ਪਾਰ ਦਾ ਨਾਅਰਾ ਬੀਜੇਪੀ ਦੇ ਵੱਲੋਂ ਦਿੱਤਾ ਜਾ ਰਿਹਾ, ਕੇਂਦਰ ਦੇ ਵਿੱਚ ਕਹਿੰਦੇ ਅਸੀਂ ਦੁਬਾਰਾ ਸਰਕਾਰ ਰਿਪੀਟ ਕਰਨ ਲੱਗੇ ਹਾਂ। ਤੁਹਾਡਾ ਕਾਂਗਰਸ ਦੇ ਨਾਲ ਅਲਾਇੰਸ ਹੈ, ਕੇਂਦਰ ਦੇ ਵਿੱਚ ਕੀ ਰਣਨੀਤੀਆਂ ਰਹਿਣਗੀਆਂ? ਜੇਕਰ ਇੱਥੇ 2-4 ਸੀਟਾਂ ਦੇ ਉੱਪਰ ਕਾਂਗਰਸ ਜਿੱਤਦੀ ਹੈ, ਕੇਂਦਰ ਦੇ ਵਿੱਚ ਜਾ ਕੇ ਕਿਵੇਂ ਤੁਸੀਂ ਇਕੱਠੇ ਬੈਠੋਗੇ?
ਕਾਂਗਰਸ Punjab ਚੋਂ ਕੋਈ ਸੀਟ ਨਹੀਂ ਜਿੱਤਦੀ,
ਇਹ ਸਿੱਧੇ ਤੌਰ ਤੇ ਨੁਕਸਾਨ ਤਾਂ ਤੁਹਾਡਾ ਹੀ ਹੋਣਾ ਫਿਰ।
ਕੋਈ ਸੀਟ ਨਹੀਂ ਜਿੱਤਦੀ। ਅਸੀਂ ਤਾਂ ਆਮ ਆਦਮੀ ਪਾਰਟੀ ਪੂਰੇ ਦੇਸ਼ ਦੀ ਤਿਆਰੀ 'ਚ ਹੈ। ਇਹ ਤਾਂ ਜਿਹੜੀ ਇਹ 400 ਪਾਰ ਦਾ ਨਾਅਰਾ ਦੇ ਰਹੀ ਹੈ ਨਾ ਬੀਜੇਪੀ, ਇਹ ਲੋਕਾਂ ਦੇ ਦਿਮਾਗੀ ਤੌਰ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ 400 ਪਾਰ ਦਾ ਮਤਲਬ ਇਹ ਆ ਉਹ ਦੇਸ਼ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ, ਤੇ ਅਸੀਂ ਸੰਵਿਧਾਨ ਨੂੰ ਨਹੀਂ ਬਦਲ ਹੋਣ ਦੇਣਾ, ਸੰਵਿਧਾਨ ਕਾਇਮ ਰਹੂਗਾ ਡਾਕਟਰ ਅੰਬੇਦਕਰ ਸਾਹਿਬ ਦਾ। ਇਸ ਕਰਕੇ ਜਿਹੜੀਆਂ ਧਿਰਾਂ ਲੋਕਤੰਤਰ ਤੇ ਸੰਵਿਧਾਨ ਦੇ ਹੱਕ 'ਚ ਆ, ਅਸੀਂ ਇਸ ਇਲੈਕਸ਼ਨ 'ਚ ਉਹਨਾਂ ਦਾ ਸਹਿਯੋਗ ਲੈ ਰਹੇ ਹਾਂ। ਅਦਰਵਾਈਜ਼ ਇੱਕੋ ਹੀ ਪਾਰਟੀ ਆ ਜਿਹੜੀ ਨਰਿੰਦਰ ਮੋਦੀ ਤੇ ਬੀਜੇਪੀ ਨਾਲ ਲੜਨ ਵਿੱਚ ਸਕਸ਼ਮ ਆ, ਕਾਬਲ ਆ, ਉਹ ਆਮ ਆਦਮੀ ਪਾਰਟੀ।
ਪਿਛਲੇ ਸਮੇਂ ਦੇ ਵਿੱਚ ਤੁਸੀਂ ਅਕਸਰ ਇਹ ਚੀਜ਼ ਕਹਿੰਦੇ ਹੁੰਦੇ ਹੋ ਕਿ ਉੱਪਰ ਸਰਕਾਰ ਜਿਹੜੀ ਹੈ ਸੂਬੇ ਦੇ ਵਿੱਚ ਉਹ ਹੋਰ ਪਾਰਟੀ ਦੀ ਹੈ, ਜਦੋਂ ਤੁਸੀਂ ਵਿਧਾਇਕ ਤੌਰ ਦੇ ਉੱਪਰ ਵਿਚਰਦੇ ਹੋ ਤੇ ਤੁਹਾਨੂੰ ਕੰਮਕਾਜ ਉਸ ਤਰੀਕੇ ਦੇ ਨਾਲ ਨਹੀਂ ਕਰਨ ਦਿੱਤਾ ਜਾਂਦਾ। ਇਸ ਵਕਤ ਜੇਕਰ ਕੇਂਦਰ ਸਰਕਾਰ ਦੇ ਤੌਰ ਦੇ ਉੱਪਰ ਬੀਜੇਪੀ ਦੁਬਾਰਾ ਆਉਂਦੀ ਹੈ, ਤੁਸੀਂ ਇੱਥੋਂ ਜਿੱਤ ਜਾਂਦੇ ਹੋ, ਤਾਂ ਤੁਹਾਨੂੰ ਲੱਗਦਾ ਹੈ ਕਿ ਕਾਰਵਾਈਆਂ ਉਸੇ ਤਰੀਕੇ ਦੇ ਨਾਲ ਹੋ ਪਾਉਣਗੀਆਂ, ਕੰਮ ਕਰਨ ਦੇ ਵਿੱਚ ਤੁਸੀਂ ਸਕਸ਼ਮ ਸਾਬਤ ਹੋਵੋਗੇ?
ਦੋ ਚੀਜ਼ਾਂ ਆ, ਇੱਕ ਤਾਂ ਚਾਹੇ ਸਰਕਾਰ ਉੱਪਰ ਜਿਹਦੀ ਮਰਜ਼ੀ ਹੋਏ, ਤੁਹਾਡੇ ਮੈਂਬਰ ਪਾਰਲੀਮੈਂਟ ਕਾਬਲ ਹੋਣੇ ਚਾਹੀਦੇ, ਮਿਹਨਤੀ ਹੋਣੇ ਚਾਹੀਦੇ ਆ, ਉਹਨਾਂ ਨੂੰ ਗਰਾਊਂਡ ਲੈਵਲ ਤੇ ਨੌਲੇਜ ਚਾਹੀਦੀ, ਜਾਣਕਾਰੀ ਚਾਹੀਦੀ ਹੈ। ਤਦ ਵੀ ਤੁਸੀਂ ਕੇਂਦਰ ਸਰਕਾਰ ਕੋਈ ਵੀ ਹੋਵੇ, ਤੁਸੀਂ ਉੱਥੇ ਜ਼ਿਰ੍ਹਾ ਕਰਕੇ, ਲੌਜਿਕ ਦੇ ਕੇ, ਮਿਹਨਤ ਕਰਕੇ ਤੁਸੀਂ ਕੰਮ ਲੈ ਸਕਦੇ ਹੋ। ਦੂਜਾ ਹੈਗਾ ਵੀ ਬੀਜੇਪੀ ਉੱਪਰ ਆ ਹੀ ਨਹੀਂ ਰਹੀ, ਬੀਜੇਪੀ ਦਾ ਹੁਣ ਹਾਲਾਤ ਖਰਾਬ ਹੋ ਗਏ ਆ। ਸੋ ਬੀਜੇਪੀ ਨਹੀਂ ਆ ਰਹੀ, 10 ਸਾਲ ਬਹੁਤ ਆ, 10 ਸਾਲ ਤੋਂ ਬਾਅਦ ਤਾਂ ਇੱਥੇ ਦੇਸ਼ 'ਚ ਕਿਸੇ ਨੂੰ ਮਿਲਦਾ ਹੀ ਨਹੀਂ। ਤਾਂ ਬੀਜੇਪੀ ਜਾ ਰਹੀ ਆ ਤੇ ਤੁਸੀਂ ਵੇਖਿਓ ਹੁਣ ਆਮ ਆਦਮੀ ਪਾਰਟੀ ਦੀ ਚੜ੍ਹਤ ਹੋ ਰਹੀ ਆ। ਤੇ ਅੱਗੋਂ ਇਹ ਹੁਣ ਤਾਂ 12 ਸਾਲਾਂ 'ਚ ਦੋ ਸੂਬਿਆਂ 'ਚ ਸਰਕਾਰ ਆ, ਤੁਸੀਂ ਅਗਲੇ 5 ਸਾਲਾਂ 'ਚ ਦੇਖਿਓ ਘੱਟੋ ਘੱਟ 10 ਤੋਂ 12 ਸੂਬਿਆਂ 'ਚ ਸਰਕਾਰ ਹੋਊ।
ਜਾਂਦੇ ਜਾਂਦੇ ਦੋ ਸਵਾਲ ਨੇ। ਪਹਿਲਾ ਸਵਾਲ ਇਹ ਕਿ SushilKumarRinku ਇੱਥੋਂ ਮੈਂਬਰ ਪਾਰਲੀਮੈਂਟ ਜਿੱਤੇ, ਉਹ ਸਣੇ ਟਿਕਟ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ, ਪਹਿਲਾ ਸਵਾਲ ਇਹ। ਦੂਸਰਾ ਸਵਾਲ ਇਹ ਕਿ ਜਦੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਉਦੋਂ ਤੁਹਾਡੇ ਵੱਲੋਂ ਆਮ ਆਦਮੀ ਪਾਰਟੀ ਨੂੰ ਇਹਨਾਂ ਹੀ ਚੀਜ਼ਾਂ ਦੇ ਉੱਪਰ ਕਿੰਤੂ ਕੀਤਾ ਜਾਂਦਾ ਸੀ, ਉਹ ਦੋਵੇਂ ਚੀਜ਼ਾਂ ਨੂੰ ਮੇਲ ਮਿਲਾਪ ਦੇ ਵਿੱਚ ਹੁਣ ਕਿਵੇਂ ਲਿਆ ਕੇ ਖੜਾ ਕੀਤਾ?
ਦੇਖੋ, ਜਦੋਂ ਤੁਸੀਂ ਕਿਸੇ ਟੀਮ ਵੱਲੋਂ ਖੇਡਦੇ ਹੋ, ਤੁਹਾਨੂੰ ਉਧਰ 100% ਲਾਇਲਟੀ ਨਾਲ ਕੰਮ ਦੇਣਾ ਪੈਂਦਾ। ਸੋ ਉਸ ਵੇਲੇ ਜੋ ਸਾਨੂੰ ਆਦੇਸ਼ ਆਉਂਦੇ ਸੀ, ਕਈ ਵਾਰੀ ਸਾਨੂੰ ਕਹਿਣਾ ਪੈਂਦਾ ਸੀ, ਪਰ ਸਾਡਾ ਦਿਲ ਜਾਣਦਾ ਸੀ। ਲੋਕ ਜੇ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਇਹਨਾਂ ਦੇ ਵਲੰਟੀਅਰ ਬੜੇ ਸੱਚੇ ਆ, ਇਹਨਾਂ ਨੇ ਲੋਕਾਂ ਨੂੰ ਸਹੂਲਤਾਂ ਬਹੁਤ ਦਿੱਤੀਆਂ। ਪਰ ਜਦੋਂ ਤੁਸੀਂ ਬੋਲਿੰਗ ਸਾਈਡ 'ਤੇ ਹੁੰਦੇ, ਤੁਹਾਨੂੰ ਬੋਲਿੰਗ ਤਾਂ ਸਖਤ ਕਰਨੀ ਪੈਂਦੀ ਹੈ। ਦੂਜੀ ਗੱਲ, SushilKumarRinku ਜੀ MP ਬਣਾਇਆ ਲੋਕਾਂ ਨੇ ਉਹਨਾਂ ਨੂੰ, ਪਰ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਸੀ।
ਕਹਿੰਦੇ ਕੰਮ ਕਰਨ ਨਹੀਂ ਦਿੱਤਾ ਗਿਆ ਮੈਨੂੰ।
ਫਿਰ ਕੀ ਕਹਿੰਦੇ ਹੁੰਦੇ ਆ ਵੀ ਹੱਥ ਨਾ ਪਹੁੰਚੇ ਥੂ ਕੌੜੀ, ਤੇ ਕੰਮ ਕਰਨਾ ਚਾਹੀਦਾ ਸੀ ਤੇ ਪੱਲਾ ਛੁਡਾ ਕੇ ਨਹੀਂ ਜਾਣਾ ਚਾਹੀਦਾ ਸੀ।
ਜਲੰਧਰ ਦੇ ਲੋਕਾਂ ਨੂੰ ਕੀ ਅਪੀਲ ਹੈ, ਦੇਸ਼ ਦੇ ਲੋਕਾਂ ਨੂੰ ਕੀ ਅਪੀਲ?
ਮੈਂ ਜਲੰਧਰ ਦਾ ਜੰਮਪਲ ਆ, ਜਲੰਧਰ ਮੇਰੀ ਜਨਮ ਭੂਮੀ, ਕਰਮ ਭੂਮੀ, ਜਲੰਧਰ 'ਚ ਹੀ ਮੇਰਾ ਸਾਰਾ ਕੰਮ ਆ ਪਿਛਲੇ 25 ਸਾਲ ਦਾ, ਤੇ ਮੈਂ ਜਲੰਧਰ ਵਾਸਤੇ ਕਰੂੰਗਾ, ਸ਼ਹਿਰ ਵਾਸਤੇ, ਸ਼ਹਿਰ ਦੀਆਂ ਸੁਵਿਧਾਵਾਂ ਵਾਸਤੇ, ਐਜੂਕੇਸ਼ਨ ਵਾਸਤੇ, ਖਾਸ ਕਰਕੇ ਰੁਜ਼ਗਾਰ ਵਾਸਤੇ ਮੈਂ ਅਥਾਹ ਕੋਸ਼ਿਸ਼ ਕਰੂੰਗਾ। ਕੇਂਦਰ 'ਚ ਜਾ ਕੇ ਮੁੱਦੇ ਰੱਖਣੇ ਪਏ ਉਹ ਵੀ ਰੱਖਾਂਗੇ, PUNJAB SARKAR ਕੋਲੋਂ ਵੀ ਹੱਲ ਕਰਾਵਾਂਗੇ।
ਇਹ ਤੁਹਾਡੀਆਂ ਤਮਾਮ ਕਾਰਗੁਜ਼ਾਰੀਆਂ ਦਾ ਦੌਰ ਜਿਹੜਾ ਜ਼ਮੀਨੀ ਧਰਾਤਲ ਦੇ ਉੱਪਰ ਕਦੋਂ ਕੁ ਦਿਖਾਈ ਦੇਣ ਲੱਗ ਪਿਆ ਜਦੋਂ ਤੁਸੀਂ ਜੇਤੂ ਕਰਾਰ ਹੋਗੇ?
ਤੁਸੀਂ ਵੇਖਿਓ, ਮੈਂ ਤਾਂ ਇਹੋ ਜਿਹਾ ਇਨਸਾਨ ਆ ਕਿ ਨਾ ਤਾਂ ਮੈਂ ਚੰਨੀ ਵਾਂਗੂ ਸਾਲ-ਸਾਲ ਦੇ ਵਿਦੇਸ਼ੀ ਦੌਰਿਆਂ 'ਤੇ ਜਾਣਾ ਤੇ ਨਾ ਮੈਂ ਟੈਲੀਫੋਨ ਉਹਦੇ ਵਾਂਗੂ ਬਦਲਣਾ। ਮੇਰਾ ਤਾਂ 20 ਸਾਲ ਤੋਂ ਨੰਬਰ ਵੀ ਉਹੀ ਹੈ ਤੇ ਮੈਂ ਰਹਿਣ ਵਾਲਾ ਇੱਥੇ ਦਾ ਹਾਂ। ਇੱਥੇ ਦੇ ਲੋਕ ਕਿੱਦਾਂ ਲੱਭਣਗੇ ਕਿਸੇ ਹੋਰ ਕਾਂਗਰਸ ਦੇ ਉਮੀਦਵਾਰ ਨੂੰ? 160 ਕਿਲੋਮੀਟਰ ਦੂਰੀ ਹੈ ਤੇ ਉਹ ਆਪ ਹੀ ਕਹਿ ਰਿਹਾ ਕਿ ਮੈਂ 2 ਮਹੀਨੇ ਲਈ ਕੋਠੀ ਕਿਰਾਏ 'ਤੇ ਲਈ ਹੈ। ਸੋ ਇੱਥੇ ਟੈਂਪਰੇਰੀ ਬੰਦਾ ਨਹੀਂ ਚਾਹੀਦਾ ਸੇਵਾਦਾਰ, ਇੱਥੇ ਪਰਮਾਨੈਂਟ ਜਲੰਧਰ 'ਚ ਸੇਵਾਦਾਰ ਚਾਹੀਦਾ ਜਿਹੜਾ 24 ਘੰਟੇ ਹੀ ਕੰਮ ਕਰੇ।
ਜੀ, ਬਹੁਤ ਬਹੁਤ ਮਿਹਰਬਾਨੀ ਸਮਾਂ ਦੇਣ ਲਈ, thank you. ਸੋ ਇਹ ਸਨ ਪਵਨ ਕੁਮਾਰ ਟੀਨੂੰ, ਇਹਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਗਿਆ। ਸ਼ਾਮਲ ਹੋਣ ਦੇ ਕਾਰਨ ਵੀ ਦੱਸੇ ਨੇ, ਜਲੰਧਰ ਦੇ ਲੋਕਾਂ ਦੀ ਕੰਮਕਾਜ ਕੀ ਕੀਤਾ ਜਾਣਾ ਇਸ ਦੇ ਬਾਰੇ ਵੀ ਜਾਣਕਾਰੀਆਂ ਦਿੱਤੀਆਂ ਨੇ ਤੇ ਕੇਂਦਰ ਦੇ ਵਿੱਚ ਕਾਂਗਰਸ ਦੇ ਨਾਲ ਜਿਹੜਾ ਅਲਾਇੰਸ ਹੋਇਆ, ਇੰਡੀਆ ਗੱਠਜੋੜ ਹੋਇਆ, ਉਸ ਦੇ ਤਹਿਤ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਿਚਰਿਆ ਜਾਣਾ, ਕਿਸ ਤਰੀਕੇ ਕੰਮਕਾਜ ਕਰਨ ਦੀਆਂ ਪਰਿਸਥਿਤੀਆਂ ਪੈਦਾ ਕੀਤੀਆਂ ਜਾਣਗੀਆਂ ਜਾਂ ਫਿਰ ਕੰਮਕਾਜ ਦੇ ਹੀਲੇ ਵਸੀਲੇ ਕੱਢੇ ਜਾਣਗੇ, ਇਸ ਦੇ ਬਾਰੇ ਵੀ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਪਵਨ ਕੁਮਾਰ ਟੀਨੂੰ ਹੋਰਾਂ ਦੇ ਵੱਲੋਂ ਦਿੱਤੀਆਂ ਗਈਆਂ ਨੇ। ਕਾਮਨਾ ਉਹ ਵੀ ਕਰਦੇ ਨੇ ਕਿ ਜੇਤੂ ਕਰਾਰ ਹੋਣਗੇ, ਕਾਮਨਾ ਚਰਨਜੀਤ ਸਿੰਘ ਚੰਨੀ ਵੀ ਕਰਦੇ ਨੇ ਕਿ ਉਹੀ ਜਿੱਤਣਗੇ। ਨਾਲ ਦੀ ਨਾਲ ਮਹਿੰਦਰ ਸਿੰਘ ਕੇਪੀ ਜਿਹੜੇ ਨੇ ਕਾਂਗਰਸ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਏ, ਉਹ ਵੀ ਕਹਿੰਦੇ ਕਿ ਭਾਈ ਅਸੀਂ ਜਿੱਤਾਂਗੇ। ਤੇ ਨਾਲ ਹੀ ਇੱਥੋਂ ਜਿਸ ਤਰੀਕੇ ਦੇ ਨਾਲ ਹਵਾਬਾਜੀ ਬਣ ਰਹੀ ਹੈ, ਬਲਵਿੰਦਰ ਕੁਮਾਰ ਵੀ ਦਾਅਵਾ ਠੋਕ ਰਹੇ ਨੇ ਕਿ ਭਾਈ ਜੇਤੂ ਕਰਾਰ ਜਲੰਧਰ ਦੇ ਵਿੱਚੋਂ ਉਹੀ ਹੋਣਗੇ। ਪਰ ਪਰਿਸਥਿਤੀਆਂ ਕਿੱਧਰਲੇ ਪਾਸੇ ਨੂੰ ਜਾਣਗੀਆਂ, 1 ਤਰੀਕ ਨੂੰ ਹੋਣ ਵਾਲੀ VOTING ਦੇ ਵਿੱਚ ਸਭ ਕੁਝ ਸਪਸ਼ਟ ਹੋ ਜਾਣਾ ਤੇ 4 ਤਰੀਕ ਨੂੰ ਆਉਣ ਵਾਲੇ ਨਤੀਜਿਆਂ ਦੇ ਵਿੱਚ ਇਹ ਤਮਾਮ ਸਥਿਤੀਆਂ ਜਿਹੜੀਆਂ ਨੇ ਕਲੀਅਰ ਹੋਣਗੀਆਂ। ਬਹਿਰਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਵਿਜੇ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, Prime Punjab TV, Jalandhar.